ਸਿੰਗਲਾ ਜੀ, ਆਮ ਆਦਮੀ ਪਾਰਟੀ ਦੇ ਮੈਂ ਇੱਥੇ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਮੈਂਬਰ ਹੈਗਾ, ਬਲਾਕ ਪ੍ਰਧਾਨ ਹੈਗਾ। ਅੱਜ ਅਸੀਂ ਇੱਥੇ ਆਪਣਾ ਜਿਹੜੀ ਲਾਈਬ੍ਰੇਰੀ ਬਣਾਈ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਜੋ ਕਿ ਬਹੁਤ ਵਧੀਆ ਲਾਈਬ੍ਰੇਰੀ ਹੈ ਔਰ ਇਹਦੇ ਵਿੱਚ ਬੱਚੇ ਪੜ੍ਹਦੇ ਨੇ, ਮੁੰਡੇ ਕੁੜੀਆਂ ਸਟੂਡੈਂਟ ਬਹੁਤ ਸੋਹਣੀ ਪੜ੍ਹਾਈ ਕਰਦੇ ਨੇ, ਕੋਰਸ ਕਰਦੇ ਨੇ। ਅੱਜ ਅਸੀਂ ਉਹ ਦੇਖਣ ਆਏ ਸੀਗੇ, ਬੜਾ ਵਧੀਆ ਲੱਗਿਆ ਇੱਥੇ, ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ ਹੈਗਾ। ਔਰ ਜਿਹੜੀਆਂ ਵੀ ਇੱਥੇ ਅੱਜ ਕੁਛ ਕਮੀਆਂ ਜਿਹੀਆਂ ਸੀਗੀਆਂ, ਉਹਦੇ ਵਾਸਤੇ ਅਸੀਂ ਅੱਜ SDO ਸਾਹਿਬ ਬੁਲਾਏ ਸੀਗੇ, JE ਸਾਹਿਬ ਉਹ ਆ ਕੇ ਗਏ ਨੇਗੇ। ਉਹਨਾਂ ਨੇ ਦੇਖਿਆ, ਦੇਖ ਕੇ ਨਾਲ ਦੀ ਨਾਲ ਮੌਕੇ 'ਤੇ ਹੀ ਜਿਹੜੇ ਹੈਗੇ ਸੀਗੇ ਆਪਣਾ ਜਿਨ੍ਹਾਂ ਦੇ ਵੀ ਕੰਮ ਕਰਨ ਵਾਲੇ, ਕੋਈ ਪਲੰਬਰ ਵਗੈਰਾ ਦਾ ਕੰਮ ਸੀ ਜਾਂ ਕੋਈ RO ਦਾ ਕੰਮ ਸੀਗਾ, ਉਹਨਾਂ ਨੂੰ ਨਾਲ ਦੀ ਨਾਲ ਬੁਲਾ ਕੇ ਇੱਥੇ ਕੰਮ ਕਰਵਾਇਆ। ਔਰ ਅਸੀਂ ਫੋਗਿੰਗ ਕਰਵਾਈ ਅੱਜ ਇੱਥੇ, ਤਾਂ ਕਿ ਅੱਜ ਜਿਹੜੇ ਹੈ ਮੱਛਰਾਂ ਦਾ ਜਿਹੜਾ ਬਿਮਾਰੀ ਦਾ ਡਰ ਹੈਗਾ, ਉਹ ਇੱਥੇ ਨਾ ਹੋਵੇ। ਸੋ ਇੱਥੇ ਫੋਗਿੰਗ ਵੀ ਹੋਈ ਹੈਗੀ ਤੇ ਬਹੁਤ ਵਧੀਆ, ਉਹ ਵੀ ਬੜੇ ਖੁਸ਼ ਹੋਏ ਵੀ ਬੜਾ ਸੋਹਣਾ ਇੱਥੇ ਜਿਹੜਾ ਲਾਈਬ੍ਰੇਰੀ ਦਾ ਸਿਸਟਮ ਚੱਲਦਾ ਹੈਗਾ। ਸੋ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ, ਪੂਰੀ ਸਰਕਾਰ ਦਾ, ਜਿਨ੍ਹਾਂ ਨੇ ਇਹ ਧੂਰੀ ਦੇ ਲਈ ਇੱਕ ਯਾਦਗਾਰ ਵਾਲੀ ਚੀਜ਼ ਜਿਹੜੀ ਹੈਗੀ ਹੈ ਬੱਚਿਆਂ ਦੇ ਕੋਰਸਾਂ ਦੇ ਲਈ, ਜਿਹਦੇ ਵਿੱਚ IAS, IPS, PCS, ਹੋਰ ਵੱਡੇ ਕੋਰਸ ਜਿਹੜੇ ਹੈਗੇ ਨੇ, ਉਹ ਸਾਰੇ ਕਰਨ ਦੀਆਂ ਜਿਹੜੇ ਹੈਗੇ ਨੇ ਇੱਥੇ ਸਹੂਲਤਾਂ ਦਿੱਤੀਆਂ ਨੇ, ਕਿਤਾਬਾਂ ਦਿੱਤੀਆਂ ਨੇਗੀਆਂ। ਸੋ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਵੀ ਰਾਣਾ ਜੀ, ਤੁਸੀਂ ਵੀ ਇੱਥੇ ਬਹੁਤ ਵਧੀਆ ਆਪਣੀ ਸੇਵਾ ਨਿਭਾ ਰਹੇ ਹੋਗੇ ਔਰ ਬਹੁਤ ਵਧੀਆ ਤੁਸੀਂ ਇੱਥੇ ਆਪਣਾ ਜਿਹੜਾ ਹੈਗਾ ਕੰਟਰੋਲ ਕੀਤਾ ਹੋਇਆ। ਸੋ ਬਹੁਤ ਧੰਨਵਾਦ ਹੈ। ਔਰ ਹੋਰ ਵੀ ਜਿਸ ਤਰ੍ਹਾਂ ਦੀ ਵੀ ਕੋਈ ਬੱਚਿਆਂ ਦੀ ਕੋਈ ਡਿਮਾਂਡ ਹੋਊਗੀ, ਉਹ ਸਰਕਾਰ ਵੱਲੋਂ ਟਾਈਮ ਟਾਈਮ 'ਤੇ ਪੂਰੀ ਕੀਤੀ ਜਾਊਗੀ। ਤੇ ਬਹੁਤ ਹੀ ਵਧੀਆ ਇਹ ਜਿਹੜੀ ਲਾਈਬ੍ਰੇਰੀ ਹੈ। ਸੋ ਬੱਚਿਆਂ ਨੂੰ ਅਸੀਂ ਤਾਂ ਇਹੀ ਸਟੂਡੈਂਟ ਨੂੰ, ਬੇਟੀਆਂ ਨੂੰ, ਬੇਟਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਦੇ ਇੱਥੇ ਆ ਕੇ ਆਪਦਾ ਇਸ ਚੀਜ਼ ਦਾ ਲਾਹਾ ਲਵੋ ਔਰ ਜਿਹੜੀ ਕਿ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਜੋ ਚੱਲਦੀ ਆ, ਉਹਦੇ ਵਿੱਚ ਤੁਸੀਂ ਵੀ ਯੋਗਦਾਨ ਪਾਵੋ, ਉਹਦੇ ਵਿੱਚ ਆਪਦਾ ਪੜ੍ਹਾਈ ਕਰਕੇ। ਸੋ ਬਹੁਤ ਵਧੀਆ ਲੱਗਿਆ ਜੀ, ਬਹੁਤ ਬਹੁਤ ਧੰਨਵਾਦ।